ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਗੁਰੂ ਸਾਹਿਬ ਨੇ ਆਪਣਾ ਸਾਰਾ ਸਰਬੰਸ ਵਾਰ ਕੇ, ਆਪਣੇ ਚਾਰੋਂ ਪੁੱਤ ਵਾਰ ਕੇ ਕਿਹਾ ਸੀ ਕਿ ਮੈਂ ਚਾਰ ਪੁੱਤ ਵਾਰੇ ਨੇ ਇਹਨਾਂ ਹਜ਼ਾਰਾਂ ਦੇ ਉੱਪਰੋਂ। ਜੇ ਮੇਰੇ ਚਾਰ ਪੁੱਤ ਚਲੇ ਗਏ, ਗੁਰੂ ਸਾਹਿਬ ਨੇ ਲੈ ਲਏ, ਅਕਾਲ ਪੁਰਖ ਨੇ ਲੈ ਲਏ, ਤਾਂ ਹਜ਼ਾਰ ਪੁੱਤ ਨੇ ਮੇਰੇ, ਜਿਹੜੇ ਹਜ਼ਾਰਾਂ ਪੁੱਤ ਨੇ। ਕਿਹੜੇ ਪੁੱਤਾਂ ਨੂੰ ਕਿਹਾ ਸੀ? ਇਹ ਪੁੱਤ ਜਿਹੜਾ ਖਾਲਸਾ ਹੈ। ਤਾਂ ਜਿੱਥੇ ਗੁਰੂ ਸਾਹਿਬ ਦੇ ਛੋਟੇ ਲਾਲਾਂ ਨੂੰ ਤਸੀਹੇ ਦਿੱਤੇ ਗਏ ਸੀ, ਗੁਰਦੁਆਰਾ ਠੰਡਾ ਬੁਰਜ ਸਾਹਿਬ, ਤਾਂ ਦੇਖ ਸਕਦੇ ਹੋ ਤੁਸੀਂ, ਦਰਸ਼ਨ ਕਰ ਸਕਦੇ ਹੋ। ਇਹ ਠੰਡਾ ਬੁਰਜ ਸਾਹਿਬ ਹੈ ਜਿੱਥੇ ਦਸ ਪੋਹ ਨੂੰ ਜਦੋਂ ਕੋਤਵਾਲੀ ਤੋਂ ਲਿਆਂਦਾ ਜਾਂਦਾ ਤਾਂ ਦੋ ਦਿਨ ਦਸ ਪੋਹ ਦੀ, ਦਸ ਤੇ ਗਿਆਰਾਂ ਦੀ ਦਰਮਿਆਨੀ ਰਾਤ, ਗਿਆਰਾਂ ਤੇ ਬਾਰਾਂ ਦੀ ਦਰਮਿਆਨੀ ਰਾਤ ਨੂੰ ਸਾਹਿਬਜ਼ਾਦਿਆਂ ਨੂੰ ਇੱਥੇ ਠੰਡ ਦੇ ਵਿੱਚ ਰੱਖਿਆ ਜਾਂਦਾ, ਮਾਤਾ ਗੁਜਰ ਕੌਰ ਜੀ ਨੂੰ ਰੱਖਿਆ ਜਾਂਦਾ। ਹੁਣ ਤਾਂ ਠੰਡਾ ਬੁਰਜ ਸਾਹਿਬ ਗੁਰਦੁਆਰਾ ਸਾਹਿਬ ਹੈ, ਤਾਂ ਉਸ ਸਮੇਂ ਕਿਹਾ ਜਾਂਦਾ ਕਿ ਇਸ ਤੋਂ ਹੰਸਲਾ ਨਦੀ ਹੈ ਜਿਹੜੀ ਉਹ ਵਗਦੀ ਸੀ ਇਹਦੇ ਕੋਲੋਂ, ਤੇ ਇੱਕ ਸੌ ਚਾਲੀ ਫੁੱਟ ਦਾ ਹੁੰਦਾ ਸੀ, ਇੱਕ ਸੌ ਚਾਲੀ ਫੁੱਟ ਉੱਚਾ ਹੁੰਦਾ ਸੀ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਤਾਂ ਜ਼ਾਲਮਾਂ ਨੇ ਇੱਥੇ ਤਸੀਹੇ ਦਿੱਤੇ। ਵਜੀਦ ਖਾਨ ਨੇ ਕਹਿੰਦੇ ਉਹ ਆਪਣੇ ਐਸ਼ੋ ਆਰਾਮ ਨੂੰ ਬਣਾਇਆ ਸੀ ਬੁਰਜ, ਕਿ ਗਰਮੀ ਦੇ ਵਿੱਚ ਜਦੋਂ ਹਵਾਵਾਂ ਵਗਦੀਆਂ ਸੀ, ਇੱਕ ਸੌ ਚਾਲੀ ਫੁੱਟ ਉੱਚਾ ਹੋਣ ਕਰਕੇ ਥੱਲੇ ਨਦੀ ਵਗਦੀ ਸੀ, ਪਾਣੀ ਦੇ ਨਾਲ ਲੱਗ ਕੇ ਹਵਾ ਜਿਹੜੀ ਠੰਡੀ ਹੋ ਜਾਂਦੀ ਸੀ। ਤਾਂ ਗਰਮੀ ਦੇ ਵਿੱਚ ਜਿਹੜਾ ਇੰਨੀ ਠੰਡੀ ਹਵਾ ਜਿੱਥੇ ਹੋ ਸਕਦੀ ਹੈ, ਤਾਂ ਪੋਹ ਦੀਆਂ ਰਾਤਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਹੋ ਜਿਹਾ ਮਾਹੌਲ ਹੋਊਗਾ, ਕਿਹੋ ਜਿਹਾ ਮੌਸਮ ਹੋਊਗਾ। ਉਸ ਵੇਲੇ ਤਾਂ ਰਿਹਾਇਸ਼ ਨਹੀਂ ਸੀ ਹੁੰਦੀ, ਉਸ ਵੇਲੇ ਆਲੇ ਦੁਆਲੇ ਟਿੱਬੇ ਹੁੰਦੇ ਸੀ, ਜੰਗਲ ਹੁੰਦੇ ਸੀ। ਤਾਂ ਇੱਥੋਂ ਹੀ ਪੇਸ਼ੀ ਦੇ ਲਈ ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦਿਆਂ ਨੂੰ ਭੇਜਦੇ ਹੁੰਦੇ ਸੀ। ਤਾਂ ਸਾਹਮਣੇ ਜਿਹੜਾ ਮੇਨ ਗੁਰਦੁਆਰਾ ਸਾਹਿਬ ਹੈ, ਉੱਥੇ ਸਾਹਿਬਜ਼ਾਦਿਆਂ ਨੂੰ ਇੱਥੋਂ ਲਿਜਾਇਆ ਜਾਂਦਾ ਸੀ ਪੇਸ਼ੀ ਦੇ ਲਈ। ਤਾਂ ਇੱਥੋਂ ਹੀ ਜਿਹੜਾ ਕਹਿੰਦੇ ਨੇ ਇੰਸਟੀਚਿਊਟ, ਸਭ ਤੋਂ ਬੜਾ ਇੰਸਟੀਚਿਊਟ ਹੈ ਜੇ ਕੋਈ ਸਿੱਖ ਧਰਮ ਦਾ ਤਾਂ ਠੰਡਾ ਬੁਰਜ ਹੈ, ਕਿਉਂਕਿ ਸੱਤ ਤੇ ਪੰਜ ਸਾਲ ਦੀ ਉਮਰ ਵੀ ਕਹੀ ਜਾਂਦੀ ਹੈ ਤੇ ਸੱਤ ਤੇ ਨੌ ਸਾਲ ਦੀ ਉਮਰ ਵੀ ਕਹੀ ਜਾਂਦੀ ਹੈ ਇਤਿਹਾਸਕਾਰਾਂ ਵੱਲੋਂ। ਤਾਂ ਸਾਹਿਬਜ਼ਾਦੇ ਇੱਥੋਂ ਜਾਂਦੇ ਨੇ ਸੂਬੇ ਦੀ ਕਚਹਿਰੀ ਦੇ ਵਿੱਚ, ਸਾਹਮਣੇ ਤਾਂ ਕਚਹਿਰੀ ਲੱਗਦੀ ਹੈ, ਕਚਹਿਰੀ ਦੇ ਵਿੱਚ ਉਹਨਾਂ ਨੂੰ ਈਨ ਮਨਾਉਣ ਦੀਆਂ ਗੱਲਾਂ ਕਹੀਆਂ ਜਾਂਦੀਆਂ ਨੇ। ਤਾਂ ਮਾਤਾ ਗੁਜਰ ਕੌਰ ਜੀ ਨੂੰ ਆ ਕੇ ਦੱਸਦੇ ਹੋਣਗੇ ਇਸੇ ਥਾਂ ਤੇ ਠੰਡੇ ਬੁਰਜ ਦੇ ਵਿੱਚ। ਤਾਂ ਮਾਤਾ ਗੁਜਰ ਕੌਰ ਜੀ ਇਸੇ ਸਥਾਨ ਤੋਂ ਉਹਨਾਂ ਨੂੰ ਸਿੱਖਿਆ ਦਿੰਦੇ ਹੋਣਗੇ ਕਦੇ ਉਹਨਾਂ ਟਾਈਮਾਂ ਦੇ ਵਿੱਚ। ਇਹੀ ਠੰਡਾ ਬੁਰਜ ਆ ਜਿੱਥੇ ਜਦੋਂ ਪੋਹ ਦੀਆਂ ਰਾਤਾਂ ਸੀਗੀਆਂ ਇਹ ਦਿਨਾਂ ਦੇ ਵਿੱਚ, ਤਾਂ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਇਸ ਅਸਥਾਨ ਤੇ ਦੁੱਧ ਹੈ ਜਿਹੜਾ ਉਹ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਪਿਲਾਇਆ ਸੀ। ਸਿਪਾਹੀਆਂ ਨੂੰ ਕੋਈ ਪੈਸੇ ਦੇ ਕੇ ਕਿ ਦੁੱਧ ਪਿਲਾਉਣ ਦੀ ਸੇਵਾ ਕਰ ਲੈਣ ਤੋਂ, ਤੇ ਸਿਪਾਹੀਆਂ ਨੇ ਪੈਸੇ ਲੈ ਕੇ ਉਹਨਾਂ ਤੋਂ ਜਾਂ ਕੋਈ ਹੋਰ ਮਾਲ ਧਨ ਲੈ ਕੇ ਉਹਨਾਂ ਨੂੰ ਇਜਾਜ਼ਤ ਦਿੱਤੀ ਸੀ। ਤਾਂ ਇਹੀ ਠੰਡਾ ਬੁਰਜ ਹੈ ਸਿੱਖੀ ਦਾ ਸਭ ਤੋਂ ਵੱਡਾ ਇੰਸਟੀਚਿਊਟ, ਜੇ ਕਹੀਏ ਆਪਾਂ ਸਭ ਤੋਂ ਵੱਡਾ ਇੰਸਟੀਚਿਊਟ ਠੰਡਾ ਬੁਰਜ ਹੈ, ਕਿਉਂਕਿ ਪੰਜ ਤੇ ਸੱਤ ਸਾਲ ਦੀ ਉਮਰ ਸੀ ਜਾਂ ਸੱਤ ਤੇ ਨੌ ਸਾਲ ਦੀ ਉਮਰ ਸੀ ਸਾਹਿਬਜ਼ਾਦਿਆਂ ਦੀ। ਤਾਂ ਸੱਤ ਤੇ ਨੌ ਸਾਲ ਦੀ ਉਮਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਧਰਮ ਦੇ ਵਿੱਚ ਪਰਪੱਕ ਰਹਿਣਾ, ਕਿਸ ਤਰੀਕੇ ਦੇ ਨਾਲ ਜ਼ਾਲਮ ਨੂੰ ਟੱਕਰ ਦੇਣੀ ਹੈ, ਉਹ ਠੰਡਾ ਬੁਰਜ ਸਾਨੂੰ ਸਿਖਾਉਂਦਾ। ਤਾਂ ਠੰਡੇ ਬੁਰਜ ਤੋਂ ਤੁਸੀਂ ਦਰਸ਼ਨ ਕਰੋਗੇ ਹੁਣ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੇ, ਜਿੱਥੇ ਨੀਹਾਂ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਫਰਜ਼ੰਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਜਿਸ ਥਾਂ ਤੇ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ, ਗੁਰਦੁਆਰਾ ਸਾਹਿਬ ਸ਼੍ਰੀ ਫ਼ਤਹਿਗੜ੍ਹ ਸਾਹਿਬ ਦਰਸ਼ਨ ਕਰ ਰਹੇ ਹੋ ਤੁਸੀਂ। ਇਸ ਤੋਂ ਪਹਿਲਾਂ ਦਰਸ਼ਨ ਕਰਵਾ ਕੇ ਹਟਿਆ ਸੀ ਗੁਰਦੁਆਰਾ ਸ਼੍ਰੀ ਠੰਡਾ ਬੁਰਜ ਸਾਹਿਬ ਦੇ। ਜਦੋਂ ਮੋਰਿੰਡੇ ਕੋਤਵਾਲੀ ਤੋਂ ਉਹਨਾਂ ਨੂੰ ਲਿਆਇਆ ਜਾਂਦਾ ਹੈ ਤਾਂ ਮੁਗਲੀਆ ਸਲਤਨਤ ਵਜੀਦ ਖਾਨ ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕਰ ਦਿੰਦਾ ਹੈ। ਠੰਡੇ ਬੁਰਜ ਤੋਂ ਛੋਟੇ ਸਾਹਿਬਜ਼ਾਦਿਆਂ ਦੀ ਕਚਹਿਰੀ ਲੱਗਦੀ ਹੈ ਇਸ ਥਾਂ ਤੇ। ਗਿਆਰਾਂ ਤੇ ਬਾਰਾਂ ਪੋਹ ਨੂੰ ਸਾਹਿਬਜ਼ਾਦਿਆਂ ਨੂੰ ਕਚਹਿਰੀ ਦੇ ਵਿੱਚ ਪੇਸ਼ ਕੀਤਾ ਜਾਂਦਾ। ਤਾਂ ਦਰਸ਼ਨ ਕਰੋ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੇ। ਇਸੀ ਥਾਂ ਦੇ ਉੱਪਰ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਂਦਾ। ਪਹਿਲਾਂ ਇੱਥੇ ਕਚਹਿਰੀ ਲੱਗਦੀ ਆ ਗਿਆਰਾਂ ਤੇ ਬਾਰਾਂ ਪੋਹ ਨੂੰ, ਤੇ ਸਾਹਿਬਜ਼ਾਦਿਆਂ ਨੂੰ ਲਾਲਚ ਦਿੱਤੇ ਜਾਂਦੇ ਨੇ ਕਿ ਤੁਸੀਂ ਧਰਮ ਛੱਡ ਦਿਓ, ਈਨ ਮੰਨ ਲਓ, ਪਰ ਸਾਹਿਬਜ਼ਾਦਿਆਂ ਨੇ ਧਰਮ ਨਹੀਂ ਛੱਡਿਆ, ਕਿਉਂਕਿ ਗੁਰੂ ਸਾਹਿਬ ਦੀ ਕਿਰਪਾ ਸੀ, ਗੁਰੂ ਸਾਹਿਬ ਦੀ ਸਿੱਖਿਆ ਸੀ, ਮਾਤਾ ਗੁਜਰ ਕੌਰ ਜੀ ਦੀ ਸਿੱਖਿਆ ਸੀ। ਤਾਂ ਠੰਡੇ ਬੁਰਜ ਤੋਂ ਗਿਆਰਾਂ ਤੇ ਬਾਰਾਂ ਪੋਹ ਨੂੰ ਉਹਨਾਂ ਦੀ ਕਚਹਿਰੀ ਦੇ ਵਿੱਚ ਇੱਥੇ ਪੇਸ਼ ਕੀਤਾ ਜਾਂਦਾ। ਜਦੋਂ ਸਾਹਿਬਜ਼ਾਦੇ ਨਹੀਂ ਮੰਨਦੇ, ਜਦੋਂ ਆਪਣੇ ਧਰਮ ਦੇ ਵਿੱਚ ਪਰਪੱਕ ਰਹਿੰਦੇ ਨੇ, ਤਾਂ ਉਹਨਾਂ ਨੂੰ ਇਸੇ ਥਾਂ ਤੇ ਜਿੱਥੇ ਗੁਰਦੁਆਰਾ ਸਾਹਿਬ ਹੈ, ਥੱਲੇ ਭੋਰਾ ਸਾਹਿਬ ਹੈ, ਭੋਰਾ ਸਾਹਿਬ ਵਾਲੀ ਥਾਂ ਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ। ਉਹ ਦੀਵਾਰ ਹੈ ਜਿਹੜੀ ਜਿਹੜੀਆਂ ਨੀਹਾਂ ਦੇ ਵਿੱਚ ਚਿਣਿਆ ਜਾਂਦਾ, ਉਹ ਨੀਹਾਂ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ, ਉਸੇ ਸਥਾਨ ਤੇ ਕਹਿੰਦੇ ਨੀਹਾਂ ਸੀਗੀਆਂ ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ। ਨੀਹਾਂ ਦੇ ਵਿੱਚ ਚਿਣ ਕੇ, ਨੀਹਾਂ ਦੇ ਵਿੱਚ ਚਿਣ ਕੇ ਉਸ ਤੋਂ ਬਾਅਦ ਵੀ ਸਾਹਿਬਜ਼ਾਦੇ ਸਾਹਿਬਜ਼ਾਦੇ ਸ਼ਹੀਦ ਨਹੀਂ ਸੀ ਹੋਏ, ਤਾਂ ਇੰਨਾ ਤਸ਼ੱਦਦ ਕੀਤਾ ਗਿਆ ਸੀ, ਕਹਿੰਦੇ ਗਲਿਆਂ ਤੱਕ ਸਾਹਿਬਜ਼ਾਦਿਆਂ ਦੇ ਛੁਰੇ ਚਲਾ ਦਿੱਤੇ ਗਏ ਸੀ ਗਲਿਆਂ ਤੇ, ਉਸ ਤੋਂ ਬਾਅਦ ਸ਼ਹੀਦ ਕਰ ਦਿੱਤਾ ਗਿਆ। ਤਾਂ ਇਸ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਕੇ ਜਿੱਥੇ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਹੈ, ਬਿਲਕੁਲ ਬੈਕ ਸਾਈਡ ਪਿੱਛੇ ਬਿਲਕੁਲ ਇਸ ਗੁਰਦੁਆਰਾ ਸਾਹਿਬ ਦੇ ਨਿਹੰਗ ਸਿੰਘਾਂ ਦੀ ਛਾਉਣੀ ਆ, ਉਸ ਸਥਾਨ ਤੇ ਹੰਸਲਾ ਨਦੀ ਚੱਲਦੀ ਹੁੰਦੀ ਸੀ ਇੱਥੇ। ਤਾਂ ਉੱਥੇ ਕਹਿੰਦੇ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਸੀਗੀਆਂ ਜਿਹੜੀਆਂ ਪਾਪੀਆਂ ਨੇ ਉੱਥੇ ਸੁੱਟ ਦਿੱਤਾ ਸੀ। ਤਾਂ ਇਸ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਦੇ। ਤਾਂ ਸੂਬੇ ਦੀ ਕਚਹਿਰੀ ਦੇ ਵਿੱਚ ਦੋ ਦਿਨ ਪੇਸ਼ ਹੋਣ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚੁਣ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ। ਠੰਡੇ ਬੁਰਜ ਦੇ ਵਿੱਚ ਉਹਨਾਂ ਨੂੰ ਠੰਡ ਦੀਆਂ ਪੋਹ ਦੀਆਂ ਰਾਤਾਂ ਦੇ ਵਿੱਚ ਰੱਖਿਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਨੀਹਾਂ ਦੇ ਵਿੱਚ ਚਿਣ ਕੇ ਸਾਡੇ ਬੈਕ ਸਾਈਡ ਤੇ ਗੁਰਦੁਆਰਾ ਸਾਹਿਬ, ਮੇਨ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਨੀਹਾਂ ਦੇ ਵਿੱਚ ਚਿਣ ਕੇ। ਤਾਂ ਉਸ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਦੇਹਾਂ ਹੁੰਦੀਆਂ ਨੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੀਆਂ, ਉਹਨਾਂ ਨੂੰ ਇੱਥੇ ਹੰਸਲਾ ਨਦੀ ਵਗਦੀ ਸੀ। ਤਾਂ ਇਸ ਗੁਰਦੁਆਰਾ ਸਾਹਿਬ ਦੀ ਬੇਸਮੈਂਟ ਦੇ ਵਿੱਚ, ਭੋਰਾ ਸਾਹਿਬ ਦੇ ਵਿੱਚ ਜਿੱਥੇ ਜਿੱਥੇ ਉਹਨਾਂ ਦੀਆਂ ਪਵਿੱਤਰ ਦੇਹਾਂ ਨੂੰ ਪਾਪੀਆਂ ਵੱਲੋਂ ਸੁੱਟਿਆ ਗਿਆ ਸੀ, ਉੱਥੇ ਉੱਥੇ ਥੜਾ ਸਾਹਿਬ ਉਸੇ ਤਰੀਕੇ ਦੇ ਨਾਲ ਬਣੇ ਹੋਏ ਨੇ। ਬਾਬਾ ਜ਼ੋਰਾਵਰ ਸਿੰਘ ਜੀ ਦਾ ਥੜਾ ਸਾਹਿਬ, ਬਾਬਾ ਫਤਿਹ ਸਿੰਘ ਜੀ ਦਾ ਥੜਾ ਸਾਹਿਬ ਤੇ ਮਾਤਾ ਗੁਜਰ ਕੌਰ ਜੀ ਦਾ ਥੜਾ ਸਾਹਿਬ ਹੈ ਜਿਹੜਾ, ਮਾਤਾ ਗੁਜਰ ਕੌਰ ਜੀ ਦਾ ਥੜਾ ਸਾਹਿਬ ਵੀ ਉੱਥੇ ਹੀ ਬਣਿਆ ਹੋਇਆ। ਤੇ ਹੰਸਲਾ ਨਦੀ ਦੀ ਨਿਸ਼ਾਨੀ ਹੈ ਜਿਹੜੀ ਉੱਥੇ ਰੱਖੀ ਗਈ ਆ ਨੀਚੇ ਇਸ ਗੁਰਦੁਆਰਾ ਸਾਹਿਬ ਦੇ। ਤਾਂ ਚੋਆ ਜਿਹੜਾ ਵਗਦਾ ਉਹ ਵੀ ਹੰਸਲਾ ਨਦੀ ਉਹ ਹੁੰਦਾ ਸੀ ਕਦੇ, ਪਾਣੀ ਕੰਟਰੋਲ ਹੋਏ ਤਾਂ ਉਸ ਤੋਂ ਬਾਅਦ ਨਦੀਆਂ ਜਿਸ ਤਰੀਕੇ ਦੇ ਨਾਲ ਸੁੱਕ ਗਈਆਂ। ਤਾਂ ਇਹ ਗੁਰਦੁਆਰਾ ਸਾਹਿਬ ਹੈ ਜਿਹੜਾ, ਇਹ ਨਿਹੰਗ ਸਿੰਘਾਂ ਦੀ ਛਾਉਣੀ ਹੈ ਬੁੱਢਾ ਦਲ ਦੀ। ਤਾਂ ਇਸ ਅਸਥਾਨ ਦੇ ਉੱਪਰ ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ ਤਾਂ ਜ਼ਾਲਮਾਂ ਵੱਲੋਂ ਉਹਨਾਂ ਦੀਆਂ ਦੇਹਾਂ ਹੁੰਦੀਆਂ ਨੇ ਜਿਹੜੀਆਂ, ਉਹਨਾਂ ਦੇ ਪਵਿੱਤਰ ਸਰੀਰ ਜਿਹੜੇ ਹੁੰਦੇ ਨੇ, ਉਹਨਾਂ ਨੂੰ ਇਸ ਅਸਥਾਨ ਤੇ ਸੁੱਟ ਦਿੱਤਾ ਜਾਂਦਾ। ਤਾਂ ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਸ਼੍ਰੀ ਬਿਵਾਨਗੜ੍ਹ ਸਾਹਿਬ। ਮੁੱਖ ਗੁਰਦੁਆਰਾ ਸਾਹਿਬ ਹੈ ਜਿਹੜਾ, ਉਤੋਂ ਬਿਲਕੁਲ ਜਦੋਂ ਮੁਹੱਦੀਆਂ ਵਾਲੀ ਸਾਈਡ ਜਾਂਦੇ ਆ ਤਾਂ ਉਸ ਥਾਂ ਤੇ ਇਹ ਗੁਰਦੁਆਰਾ ਸਾਹਿਬ ਹੈ। ਕਹਿੰਦੇ ਨੇ ਸ਼ੇਰਾਂ ਨੇ ਸਾਹਿਬਜ਼ਾਦਿਆਂ ਦੀ ਇਸ ਥਾਂ ਤੇ ਰਾਖੀ ਕੀਤੀ ਸੀ, ਮਾਤਾ ਗੁਜਰ ਕੌਰ ਜੀ ਦੀ ਰਾਖੀ ਕੀਤੀ ਸੀ। ਤਾਂ ਇੱਥੋਂ ਹੀ ਦੀਵਾਨ ਟੋਡਰਮਲ ਜੀ ਨੇ ਜਿਹੜੇ ਉਹਨਾਂ ਦੇ ਸਰੀਰਾਂ ਨੂੰ ਸ਼੍ਰੀ ਜੋਤੀ ਸਰੂਪ ਸਾਹਿਬ ਲੈ ਕੇ ਜਾਂਦੇ ਨੇ ਤੇ ਉੱਥੇ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਜਗ੍ਹਾ ਖਰੀਦਦੇ ਨੇ ਤੇ ਉੱਥੇ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ। ਤਾਂ ਇਸ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ। ਤਾਂ ਗੁਰਦੁਆਰਾ ਸ਼੍ਰੀ ਬਿਵਾਨਗੜ੍ਹ ਸਾਹਿਬ ਤੋਂ ਬਾਅਦ ਜਦੋਂ ਜ਼ਾਲਮ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕਰਕੇ ਉਹਨਾਂ ਦੇ ਪਵਿੱਤਰ ਸਰੀਰਾਂ ਨੂੰ ਹੰਸਲਾ ਨਦੀ ਦੇ ਕਿਨਾਰੇ ਜਦੋਂ ਗੁਰਦੁਆਰਾ ਜਿੱਥੇ ਬਿਵਾਨਗੜ੍ਹ ਸਾਹਿਬ ਆ ਉੱਥੇ ਸੁੱਟ ਦਿੰਦੇ ਨੇ। ਕਿਹਾ ਜਾਂਦਾ ਹੈ ਸੀਨੇ ਬਸੀਨੇ ਜਿਹੜੀ ਇਤਿਹਾਸ ਜਿਹੜਾ ਚੱਲਿਆ ਆਉਂਦਾ, ਕਿਹਾ ਜਾਂਦਾ ਕਿ ਉਸ ਅਸਥਾਨ ਤੇ, ਦੀਵਾਨਗੜ੍ਹ ਵਾਲੇ ਸਥਾਨ ਤੇ ਸ਼ੇਰਾਂ ਨੇ ਉਹਨਾਂ ਦੀ ਰਾਖੀ ਕੀਤੀ ਸੀ। ਤਾਂ ਉਸ ਤੋਂ ਬਾਅਦ ਦੀਵਾਨ ਟੋਡਰਮਲ ਜੀ ਜਿਸ ਜਗ੍ਹਾ ਤੇ ਮੋਹਰਾਂ ਖੜੀਆਂ ਕਰਦੇ ਨੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ, ਤਾਂ ਉਹ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਸਾਹਮਣੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਹੈ। ਇਸ ਗੁਰਦੁਆਰਾ ਸਾਹਿਬ ਵਾਲੀ ਥਾਂ ਤੇ ਦੀਵਾਨ ਟੋਡਰਮਲ ਜੀ ਸੀਗੇ ਜਿਹੜੇ, ਉਹਨਾਂ ਨੇ ਮੋਹਰਾਂ ਖੜੀਆਂ ਕੀਤੀਆਂ ਸੀਗੀਆਂ। ਮੁਗਲੀਆ ਸਲਤਨਤ ਨੇ, ਵਜੀਦ ਖਾਨ ਨੇ ਕਿਹਾ ਸੀ ਕਿ ਜੇ ਸੰਸਕਾਰ ਕਰਨਾ ਤਾਂ ਜਿੰਨੀ ਥਾਂ ਤੇ ਸੰਸਕਾਰ ਕਰਨਾ ਉਨੀ ਥਾਂ ਤੇ ਮੋਹਰਾਂ ਖੜੀਆਂ ਕਰ। ਤਾਂ ਸੋਨੇ ਦੀਆਂ ਮੋਹਰਾਂ ਉਸ ਵੇਲੇ ਚੱਲਦੀਆਂ ਹੁੰਦੀਆਂ ਸੀਗੀਆਂ, ਉਹ ਮੋਹਰਾਂ ਖੜੀਆਂ ਕੀਤੀਆਂ ਸੀਗੀਆਂ। ਸਭ ਕੁਝ ਆਪਣਾ ਵੇਚ ਪੱਟ ਕੇ ਗੁਰੂ ਦੇ ਪਿਆਰੇ ਨੇ, ਗੁਰੂ ਜੀ ਦੇ ਅਨਿੰਨ ਸਿੱਖ ਨੇ ਭਾਈ ਦੀਵਾਨ ਟੋਡਰਮਲ ਜੀ, ਜਿਨ੍ਹਾਂ ਦੀ ਹਵੇਲੀ ਵੀ ਹੈ, ਜਹਾਜ਼ੀ ਹਵੇਲੀ ਵੀ ਹੈ, ਜਿਨ੍ਹਾਂ ਤੁਸੀਂ ਦਰਸ਼ਨ ਕਰਦੇ ਹੋ, ਤਾਂ ਉਹਨਾਂ ਨੇ ਜੋਤੀ ਸਰੂਪ ਸਾਹਿਬ ਵਾਲਾ ਅਸਥਾਨ ਖਰੀਦਿਆ ਸੀ। ਤਾਂ ਇਸ ਅਸਥਾਨ ਤੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦਾ ਅੰਤਿਮ ਸੰਸਕਾਰ ਕੀਤਾ ਸੀ। ਅੰਤਿਮ ਸੰਸਕਾਰ ਦੀਆਂ ਰਸਮਾਂ ਨਿਭਾਈਆਂ ਸੀ ਦੀਵਾਨ ਟੋਡਰਮਲ ਜੀ ਨੇ। ਤਾਂ ਇਹ ਉਹ ਸਥਾਨ ਹੈ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ, ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਜਿਹਨੂੰ ਕਿਹਾ ਜਾਂਦਾ, ਕਿਉਂਕਿ ਸੋਨੇ ਦੀਆਂ ਖੜੀਆਂ ਮੋਹਰਾਂ ਕੀਤੀਆਂ ਸੀ ਦੀਵਾਨ ਟੋਡਰਮਲ ਜੀ ਨੇ ਇਸ ਅਸਥਾਨ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਦੇ ਲਈ। ਤਾਂ ਇਹਨਾਂ ਹੀ ਦਿਨਾਂ ਦੇ ਵਿੱਚ ਸੰਗਤਾਂ ਨਤਮਸਤਕ ਹੋਣ ਆਉਂਦੀਆਂ ਨੇ ਇਸ ਸਥਾਨ ਤੇ। ਮਹਿਮਾ ਜਿਹੜੀ ਇਸ ਸਥਾਨ ਦੀ ਤਾਂ ਵਰਣਨ ਨਹੀਂ ਕੀਤੀ ਜਾ ਸਕਦੀ, ਕਿਉਂਕਿ ਪੰਜ ਤੇ ਸੱਤ ਸਾਲ ਦੀ ਉਮਰ ਸੀ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਹੋਰਾਂ ਦੀ। ਮਾਤਾ ਗੁਜਰ ਕੌਰ ਜੀ ਦੀ ਉਮਰ ਹੈ ਜਿਹੜੀ ਅੱਸੀ ਸਾਲ ਦੇ ਕਰੀਬ ਦੱਸੀ ਜਾਂਦੀ ਹੈ। ਤਾਂ ਇਹ ਉਹੀ ਸਥਾਨ ਹੈ ਜਿੱਥੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦਾ ਅੰਤਿਮ ਸੰਸਕਾਰ ਹੋਇਆ ਸੀ।